NRI ਵੀਰ ਕਿਸੇ ਕੰਮ ਨੂੰ ਲੈ ਕੇ ਇਸ ਜਗ੍ਹਾ ਤੋਂ ਲੰਘਦਾ ਹੁੰਦਾ, ਉਸਦਾ ਜਿਹੜਾ ਫੋਨ 1 ਲੱਖ ਰੁਪਏ ਦਾ ਗਿਰ ਜਾਂਦਾ ਹੈ।
ਪਿਛਲੇ 15 ਸਾਲਾਂ ਤੋਂ, 15-20 ਸਾਲਾਂ ਤੋਂ ਮੈਂ ਇਟਲੀ ਵਿੱਚ ਰਹਿ ਰਿਹਾ ਹਾਂ। ਬਾਜ਼ਾਰ ਦੇ ਵਿੱਚ ਸ਼ਾਪਿੰਗ ਕਰਦਾ ਮੋਟਰਸਾਈਕਲ ਤੇ ਇੱਥੋਂ ਨਿਕਲਦਾ ਹੋਇਆ ਸੀ। ਮੈਨੂੰ ਜਦੋਂ ਘਰੇ ਪਹੁੰਚਿਆ ਤਾਂ ਮੈਂ ਦੇਖਿਆ ਮੇਰਾ ਮੋਬਾਈਲ ਮਿਸ ਹੈ। ਮੇਰੇ ਘਬਰਾਉਣ ਦਾ ਕਾਰਨ ਮੋਬਾਈਲ ਨਹੀਂ ਸੀ, ਇਹਦੇ ਵਿੱਚ ਜੋ ਜ਼ਰੂਰੀ ਦਸਤਾਵੇਜ਼ ਸੀ, ਆਨਲਾਈਨ ਟਿਕਟ ਸੀ।
ਅੱਛਾ, ਮੋਬਾਈਲ ਦੀ ਕੀਮਤ ਕਿੰਨੀ ਕੁ ਸੀ?
ਇਹ ਤਕਰੀਬਨ 1 ਲੱਖ ਦਾ ਮੋਬਾਈਲ ਹੈ, Samsung 24 mobile ਹੈ ਜੀ।
ਕਿਤੇ ਨਾ ਕਿਤੇ ਇਹ ਵੀ ਕਿਹਾ ਜਾਂਦਾ ਟ੍ਰੈਫਿਕ ਪੁਲਿਸ ਕੱਲੀ ਚਲਾਨ ਕੱਟਣ ਤੱਕ ਸੀਮਿਤ ਹੁੰਦੀ ਹੈ, ਪਰ ਲੁਧਿਆਣਾ ਦੇ ਜਲੰਧਰ ਬਾਈਪਾਸ ਚੌਂਕ ਦੇ ਵਿੱਚ ਇੱਕ ਅਨੋਖੀ ਤਸਵੀਰ ਹੈ ਦੇਖਣ ਨੂੰ
ਇਹ ਇੱਥੋਂ ਸਾਡੇ ਕੋਲੋਂ ਕ੍ਰਾਸ ਕੀਤਾ, ਇਹਦਾ ਮੋਬਾਈਲ ਫੋਨ ਇੱਥੇ ਪਜਾਮੇ ਦੇ ਵਿੱਚੋਂ ਗਿਰ ਗਿਆ ਸੀਗਾ ਜੀ।
ਲੱਗਦਾ ਅਗਰ ਉਹਨਾਂ ਦੇ ਜਿਹੜਾ ਗਲਤ ਹੱਥਾਂ ਦੇ, ਗਲਤ ਅਨਸਰਾਂ ਦੇ ਹੱਥ ਜਿਹੜਾ ਫੋਨ ਚੜ ਜਾਂਦਾ ਤਾਂ ਉਹਨਾਂ ਦਾ ਨੁਕਸਾਨ ਕਾਫੀ ਹੋ ਸਕਦਾ ਸੀ। ਚਲੋ ਮੋਬਾਈਲ ਦੀ ਕੀਮਤ ਤਾਂ ਲੱਖ ਰੁਪਈਆ ਹੈਗੀ ਗੀ, ਪਰ ਜਿਹੜੇ ਜ਼ਰੂਰੀ ਦਸਤਾਵੇਜ਼ ਉਹ ਵੀ ਨਾਲ ਚੱਲ ਜਾਣੇ ਸੀ। ਸੋ ਬਿਲਕੁਲ ਟ੍ਰੈਫਿਕ ਮੁਲਾਜ਼ਮ ਨਾਲ ਗੱਲਬਾਤ ਕੀਤੀ ਹੈ। ਬਿਲਕੁਲ ਇਹੋ ਜਿਹੇ ਜਿਹੜੇ ਹੋਣਹਾਰ ਮੁਲਾਜ਼ਮ ਨੇ, ਜ਼ਰੂਰ ਇਹ ਉਹਨਾਂ ਦੀ ਜਿਹੜੀ ਪ੍ਰਮੋਸ਼ਨ ਹੋਣੀ ਚਾਹੀਦੀ। ਟ੍ਰੈਫਿਕ ਪੁਲਿਸ ਦੀ ਇੱਕ ਅਨੋਖੀ ਤਸਵੀਰ ਹੈ ਦੇਖਣ ਨੂੰ ਮਿਲੀ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਲੁਧਿਆਣੇ ਸ਼ਹਿਰ ਦੇ ਵਿੱਚ ਜਲੰਧਰ ਬਾਈਪਾਸ ਚੌਂਕ ਦੇ ਵਿੱਚ ਮੌਜੂਦ ਆ, ਜਿੱਥੇ NRI ਵੀਰ ਇੰਡੀਆ ਦੇ ਵਿੱਚ ਘੁੰਮਣ ਦੇ ਲਈ ਆਂਦਾ ਤਾਂ ਕਿਸੇ ਕੰਮ ਨੂੰ ਲੈ ਕੇ ਇਸ ਜਗ੍ਹਾ ਤੋਂ ਲੰਘਦਾ ਹੁੰਦਾ, ਉਸਦਾ ਜਿਹੜਾ ਫੋਨ 1 ਲੱਖ ਰੁਪਏ ਦਾ ਗਿਰ ਜਾਂਦਾ ਹੈ। ਸੋ ਉਹਨਾਂ ਕਹਿਣਾ ਕਿ ਅਗਰ ਇਹ ਫੋਨ ਮੈਨੂੰ ਨਾ ਮਿਲਦਾ ਤਾਂ ਹੋ ਸਕਦਾ ਜਿਹੜੀ ਮੇਰੀ ਟਿਕਟ ਹੈ ਉਹ ਵੀ ਕੈਂਸਲ ਹੋ ਜਾਂਦੀ, ਕਿਉਂਕਿ ਜਿਹੜੀ ਆਨਲਾਈਨ ਜਿਹੜੀ ਟਿਕਟ ਆ ਉਹ ਵੀ ਉਹਨਾਂ ਦੇ ਵਿੱਚ ਸੀਗੀ। ਸੋ ਬਿਲਕੁਲ ਜਿਹੜੇ ਬਹੁਤ ਜ਼ਿਆਦਾ ਜਿਹੜੇ ਜ਼ਰੂਰੀ ਦਸਤਾਵੇਜ਼ ਸੀਗੇ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਬ੍ਰਦਰ ਹੋਣੀ ਵੀ ਨਾਲ ਨੇ, ਉਹਨਾਂ ਨਾਲ ਵੀ ਜਿਹੜੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਜਿਹੜੇ ਮੇਰੇ ਡਾਕੂਮੈਂਟ ਕਾਫੀ ਜ਼ਰੂਰੀ ਸੀਗੇ ਤੇ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਉਹਨਾਂ ਨੂੰ ਸਪੁਰਦਾਰੀ ਉਹ ਦਿੱਤੀ ਗਈ। ਸਰ, ਕੀ ਕਹਿਣਾ ਚਾਹੋਗੇ? ਕੀ ਨਾਮ ਹੈ ਤੁਹਾਡਾ, ਕਿਹੜੀ ਜਗ੍ਹਾ ਤੁਸੀਂ ਰਹਿੰਦੇ ਹੋ ਤੇ ਇੱਥੇ ਕੀ ਕਰਨ ਆਏ ਸੀ, ਕੀ ਗੱਲਬਾਤ ਹੋਈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਜੀਤ ਸਿੰਘ ਹੈ। ਮੈਂ ਬੇਸਿਕਲੀ ਤਾਂ ਮੈਂ ਲੁਧਿਆਣਾ ਤੋਂ ਬਿਲੋਂਗ ਕਰਦਾ ਹਾਂ, ਪਰ ਮੈਂ NRI ਹਾਂ। ਮੈਂ ਇਹਨੂੰ ਪਿਛਲੇ 15 ਸਾਲਾਂ ਤੋਂ, 15-20 ਸਾਲਾਂ ਤੋਂ ਮੈਂ ਇਟਲੀ ਵਿੱਚ ਰਹਿ ਰਿਹਾ ਹਾਂ ਤੇ ਇਟਲੀ ਤੋਂ ਹਰੇਕ ਸਾਲ ਅਸੀਂ ਇੰਡੀਆ ਆਉਂਦੇ ਹਾਂ। ਉਸੇ ਕੜੀ ਦੇ ਵਿੱਚ ਮੈਂ ਇਸ ਵਾਰ ਇੱਕ ਮਹੀਨੇ ਲਈ ਇੰਡੀਆ ਆਇਆ ਸੀ ਤੇ ਮੈਂ ਬਾਜ਼ਾਰ ਦੇ ਵਿੱਚ ਸ਼ਾਪਿੰਗ ਕਰਦਾ ਮੋਟਰਸਾਈਕਲ ਤੇ ਇੱਥੋਂ ਨਿਕਲਦਾ ਹੋਇਆ ਸੀ। ਮੈਨੂੰ ਜਦੋਂ ਘਰੇ ਪਹੁੰਚਿਆ ਤਾਂ ਮੈਂ ਦੇਖਿਆ ਮੇਰਾ ਮੋਬਾਈਲ ਮਿਸ ਹੈ ਤੇ ਜੋ ਮਿਸ ਹੋਣ ਕਰਕੇ ਮੈਂ ਕਾਫੀ ਜ਼ਿਆਦਾ ਘਬਰਾ ਗਿਆ। ਮੇਰੇ ਘਬਰਾਉਣ ਦਾ ਕਾਰਨ ਮੋਬਾਈਲ ਨਹੀਂ ਸੀ, ਇਹਦੇ ਵਿੱਚ ਜੋ ਜ਼ਰੂਰੀ ਦਸਤਾਵੇਜ਼ ਸੀ, ਆਨਲਾਈਨ ਟਿਕਟ ਸੀ।
ਅੱਛਾ, ਮੋਬਾਈਲ ਦੀ ਕੀਮਤ ਕਿੰਨੀ ਕੁ ਸੀ?
ਇਹ ਤਕਰੀਬਨ 1 ਲੱਖ ਦਾ ਮੋਬਾਈਲ ਹੈ, Samsung 24 mobile ਹੈ ਜੀ, 1 ਲੱਖ।
ਅੱਛਾ, ਲੱਖ ਦੀ ਕੀਮਤ ਹੈ। ਉੱਥੇ ਹੀ ਅਗਰ ਗੱਲ ਕਰੀਏ ਤਾਂ ਕਿੰਨੇ ਕੁ ਜਿਹੜੇ ਜ਼ਰੂਰੀ ਦਸਤਾਵੇਜ਼ ਵਿੱਚ ਸੀਗੇ? ਇਹ ਵੀ ਕਿਹਾ ਜਾ ਰਿਹਾ ਹੈ ਕਿ ਅਗਰ ਜੇ ਤੁਹਾਨੂੰ ਮੋਬਾਈਲ ਤੁਹਾਡਾ ਨਾ ਮਿਲਦਾ ਤਾਂ ਕਿਉਂਕਿ ਟਿਕਟ ਵੀ ਵਿੱਚ ਤੁਹਾਡੀ ਜਿਹੜੀ ਫਲਾਈਟ ਉਹ ਵੀ ਕੈਂਸਲ ਹੋ ਸਕਦੀ ਸੀ।
ਹਾਂਜੀ, ਕਿਉਂਕਿ ਮੇਰੇ ਕੋਲ ਜੋ ਟਿਕਟ ਹੈ ਆਨਲਾਈਨ ਟਿਕਟ ਸੀ, ਇਹਦੀ ਮੇਰੇ ਕੋਲ ਹੋਰ ਕੋਈ ਡਿਟੇਲ ਨਹੀਂ ਸੀ, ਕਿਉਂਕਿ ਜੋ ਵੀ ਇਹਦੀ ਈਮੇਲ ਵਗੈਰਾ, ਪਾਸਵਰਡ ਵਗੈਰਾ ਇਸ ਮੋਬਾਈਲ ਦੇ ਵਿੱਚ ਸੀ। ਇਸ ਤੋਂ ਇਲਾਵਾ ਮੇਰੇ ਕੋਲ ਟਿਕਟ ਵਾਪਸ ਲੈਣ ਦਾ ਕੋਈ ਸਾਧਨ ਨਹੀਂ ਸੀ, ਆਨਲਾਈਨ ਹੀ ਟਿਕਟ ਸੀ। ਤਾਂ ਮੈਂ ਟਿਕਟ ਦੁਬਾਰਾ ਆਪਣੀ ਪ੍ਰਾਪਤ ਨਹੀਂ ਕਰ ਸਕਦਾ ਸੀ। ਤੇ ਹੋਰ ਇਹਦੇ ਵਿੱਚ ਕੋਈ ਹੋਰ ਜ਼ਰੂਰੀ ਦਸਤਾਵੇਜ਼ ਐਸੇ ਸਨ ਜਿਹੜੀਆਂ ਅਸੀਂ ਯੂਰਪ ਵਿੱਚ ਇਸਤੇਮਾਲ ਕਰਦੇ ਹਾਂ, ਉਹ ਆਨਲਾਈਨ ਹੀ ਹੁੰਦੇ ਨੇ, ਸਾਡੇ ਕੋਲ ਤੇ ਫਿਜ਼ੀਕਲ ਡਾਕੂਮੈਂਟ ਨਹੀਂ ਹੁੰਦੇ। ਉਹਦੇ ਕਰਕੇ ਵੀ ਮੈਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਸੀ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਕਿਤੇ ਨਾ ਕਿਤੇ ਇਹ ਵੀ ਕਿਹਾ ਜਾਂਦਾ ਟ੍ਰੈਫਿਕ ਪੁਲਿਸ ਕੱਲੀ ਚਲਾਨ ਕੱਟਣ ਤੱਕ ਸੀਮਿਤ ਹੁੰਦੀ ਹੈ, ਪਰ ਲੁਧਿਆਣਾ ਦੇ ਜਲੰਧਰ ਬਾਈ ਚੌਂਕ ਦੇ ਵਿੱਚ ਇੱਕ ਅਨੋਖੀ ਤਸਵੀਰ ਦੇਖਣ ਨੂੰ ਮਿਲੀ ਹੈ। ਕਿਤੇ ਨਾ ਕਿਤੇ ਜਿਹੜੇ ਮੁਲਾਜ਼ਮ ਨੇ ਇਹ ਲਖਵਿੰਦਰ ਸਿੰਘ ਜੀ ਸਾਡੇ ਨਾਲ ਨੇ। ਇਹ ਅੱਜ ਦਾ ਜਿਹੜਾ ਕੰਮ ਕੀਤਾ ਹੀ ਕੀਤਾ, ਪਰ ਇਸ ਤੋਂ ਇਲਾਵਾ ਵੀ ਸਮਾਜ ਸੇਵਾ ਦਾ ਕੰਮ ਲਗਾਤਾਰ ਜਾਰੀ ਰਹਿੰਦਾ ਇਹਨਾਂ ਦਾ ਤੇ ਲੋੜਵੰਦਾਂ ਦੀ ਜਿਹੜੀ ਮਦਦ ਲਈ ਹਰ ਵਕਤ ਤਿਆਰ ਰਹਿੰਦੇ ਨੇ। ਸਰ, ਕੀ ਕਹਿਣਾ ਚਾਹੋਗੇ? ਐਪਰੀਸ਼ੀਏਟ ਕਰ ਰਹੇ ਨੇ NRI ਵੀਰ ਦਾ, ਤੁਸੀਂ ਮੋਬਾਈਲ ਮੋੜਿਆ, ਕੀ ਕਹਿਣਾ ਚਾਹੋਗੇ?
ਉਹ ਵੀਰ ਜੀ, ਇਹ ਆ ਵੀ ਅਸੀਂ ਇੱਥੇ ਨਾਕੇ ਦੇ ਰੋਜ਼ਾਨਾ ਦੀ ਤਰ੍ਹਾਂ ਨਾਕਾ ਲੱਗਾ ਸੀਗਾ ਸਾਡਾ ਟ੍ਰੈਫਿਕ ਵੱਲੋਂ ਜੀ, ਤੇ ਇਹ ਵੀਰ NIR ਵੀਰ, ਹੁਣ ਪਤਾ ਲੱਗਾ ਸਾਨੂੰ ਵੀ NIR Italy ਤੋਂ ਰਹਿੰਦਾ ਵਾ। ਇਹ ਇੱਥੋਂ ਸਾਡੇ ਕੋਲੋਂ ਕ੍ਰਾਸ ਕੀਤਾ, ਇਹਦਾ ਮੋਬਾਈਲ ਫੋਨ ਇੱਥੇ ਪਜਾਮੇ ਦੇ ਵਿੱਚੋਂ ਗਿਰ ਗਿਆ ਸੀਗਾ ਜੀ। ਉਹ ਅਸੀਂ ਚੱਕ ਕੇ ਤੇ ਇੱਧਰ ਸਾਈਡ ਤੇ ਆਪਣੇ ਕੋਲ ਰੱਖ ਲਿਆ ਜੀ। ਤੇ 15-20 ਮਿੰਟ ਬਾਅਦ ਇਹਦਾ ਘਰ ਪਹੁੰਚ ਕੇ ਮੈਨੂੰ ਫੋਨ ਆਇਆ, ਕਹਿੰਦਾ ਭਾਜੀ ਮੇਰਾ ਮੋਬਾਈਲ ਡਿੱਗ ਪਿਆ, ਮੇਰੇ ਡਾਕੂਮੈਂਟ ਜਿਹੜੇ ਆ ਵੀ ਬਹੁਤ ਕੀਮਤੀ ਆ ਵਿੱਚ, ਮੇਰਾ ਜਿੰਨਾ ਇਟਲੀ ਦਾ ਮੇਰਾ ਜਿਹੜਾ ਬਾਇਓਡਾਟਾ ਸਾਰਾ ਮੇਰਾ ਟਿਕਟ ਸਮੇਤ ਮੇਰਾ ਇਹਦੇ ਵਿੱਚ ਮੋਬਾਈਲ ਦੇ ਵਿੱਚ ਆ ਐਡ ਆ। ਤੇ ਮੈਂ ਕਿਹਾ ਵੀਰੇ ਤੁਸੀਂ ਕਿੱਥੋਂ ਬੋਲਦੇ ਹੋ? ਇਹਨਾਂ ਕਿਹਾ ਮੈਂ ਭੋਰੇ ਪਿੰਡ ਤੋਂ ਬੋਲਦਾ, ਇੱਥੋਂ ਲੁਧਿਆਣੇ ਤੋਂ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਟ੍ਰੈਫਿਕ ਵਾਲੇ ਮੁਲਾਜ਼ਮ ਬੋਲਦੇ ਆ, ਤੁਸੀਂ ਇੱਥੇ ਆਣ ਕੇ ਸਾਡੇ ਕੋਲ ਆਪਣਾ ਮੋਬਾਈਲ ਲੈ ਸਕਦੇ ਹੋ।
ਅੱਛਾ, ਲੱਗਦਾ ਅਗਰ ਇਹਨਾਂ ਦੇ ਜਿਹੜਾ ਗਲਤ ਹੱਥਾਂ ਦੇ ਗਲਤ ਅਨਸਰਾਂ ਦੇ ਹੱਥ ਜਿਹੜਾ ਫੋਨ ਚੜ ਜਾਂਦਾ ਤਾਂ ਉਹਨਾਂ ਦਾ ਨੁਕਸਾਨ ਕਾਫੀ ਹੋ ਸਕਦਾ ਜੀ। ਚਲੋ ਮੋਬਾਈਲ ਦੀ ਕੀਮਤ ਤਾਂ ਲੱਖ ਰੁਪਈਆ ਹੈਗੀ ਹੈਗੀ, ਪਰ ਜਿਹੜੇ ਜ਼ਰੂਰੀ ਦਸਤਾਵੇਜ਼ ਉਹ ਵੀ ਨਾਲ ਚੱਲ ਜਾਣੇ ਸੀ।
ਉਹ ਤੇ ਹੈ ਹੀ ਆ ਜੀ ਕਿ ਗਲਤ ਬੰਦੇ ਦੇ ਹੱਥਾਂ ਤੇ ਚੜ ਜਾਂਦਾ, ਉਹਦੇ ਕੰਮ ਦਾ ਤਾਂ ਕੋਈ ਨਹੀਂ ਸੀ, ਪਰ ਇਸ ਵੀਰ ਦੀ ਜ਼ਿੰਦਗੀ ਖਰਾਬ ਹੋ ਸਕਦੀ ਸੀਗੀ ਜਿਹੜਾ 15-20 ਸਾਲ ਤੋਂ ਬਾਹਰ ਆਪਣਾ ਕੰਮ ਕਰ ਰਿਹਾ ਸੀਗਾ, ਤੇ ਇਸ ਵੀਰ ਨੂੰ ਬਹੁਤ ਦਿੱਕਤਾਂ ਆਉਣੀਆਂ ਸੀਗੀਆਂ, ਜੋ ਉਤੋਂ ਇਹਨੂੰ ਰਾਹਤ ਮਿਲੀ ਆ। ਇਹ ਸਾਡੇ ਕੋਲ ਆਇਆ, ਅਸੀਂ ਇਹਦਾ ਮੋਬਾਈਲ ਇਹਦੇ ਹਵਾਲੇ ਕੀਤਾ, ਜਿੰਨੇ ਸਾਡਾ ਧੰਨਵਾਦ ਕੀਤਾ।
ਅੱਛਾ ਅੱਛਾ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਕਿਤੇ ਨਾ ਕਿਤੇ ਇਹਨਾਂ ਦੀ ਅਣਗਹਿਲੀ ਵੀ ਹੈਗੀ ਹੈ, ਤੇ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤਾਂ ਕਿ ਸਿੰਸੀਅਰ ਤਰੀਕੇ ਨਾਲ ਆਪਣਾ ਜਿਹੜਾ ਸਮਾਨ ਦੀ ਜਿਹੜੀ ਸੰਭਾਲ ਕਰ ਸਕਣ?
ਅਸੀਂ ਤੇ ਕਹਿੰਦੇ ਆ ਵੀ ਜਦੋਂ ਕੋਈ ਆਪਣਾ ਵੀਰ ਮੇਰਾ ਸਫ਼ਰ ਕਰਦਾ, ਕੋਈ ਵੀਰ ਭੈਣ ਭਰਾ ਆਪਣਾ ਜੋ ਵੀ ਆ ਕੀਮਤੀ ਸਮਾਨ ਆ ਉਹਦੀ ਆਪਣੀ ਆਪ ਸੰਭਾਲ ਰੱਖੋ, ਤੇ ਜਿਹੜਾ ਕਿ ਮੁੜ ਕੇ ਕਿਸੇ ਨੂੰ ਕਹਿਣ ਤੋਂ ਆਪਾਂ ਪਹਿਲੋਂ ਆਪਣੇ ਸਮਾਨ ਦੀ ਆਪ ਦੇਖ ਰੇਖ ਕਰੀਏ।
ਸੋ ਬਿਲਕੁਲ ਟ੍ਰੈਫਿਕ ਮੁਲਾਜ਼ਮ ਨਾਲ ਗੱਲਬਾਤ ਕੀਤੀ ਹੈ। ਬਿਲਕੁਲ ਇਹੋ ਜਿਹੇ ਜਿਹੜੇ ਹੋਣਹਾਰ ਮੁਲਾਜ਼ਮ ਨੇ, ਜ਼ਰੂਰ ਇਹ ਉਹਨਾਂ ਦੀ ਜਿਹੜੀ ਪ੍ਰਮੋਸ਼ਨ ਹੋਣੀ ਚਾਹੀਦੀ। ਵਾਕਈ ਇਹੋ ਜਿਹੇ ਜਿਹੜੇ ਸਮਾਜ ਦੇ ਵਿੱਚ ਇਹੋ ਜਿਹੇ ਜਿਹੜੇ ਮੁਲਾਜ਼ਮਾਂ ਦੀ ਲੋੜ ਹੈ, ਕਿਉਂਕਿ ਜੋ ਆਪਣੇ ਤੋਂ ਇਲਾਵਾ ਆਪਣੀ ਡਿਊਟੀ ਤੋਂ ਅਲਾਹਿਦਾ ਵੀ ਜਿਹੜੇ ਲੋਕਾਂ ਦੀ ਸੇਵਾ ਦੇ ਲਈ, ਸਮਾਜ ਸੇਵਾ ਦੇ ਲਈ ਹਰ ਵਕਤ ਤਿਆਰ ਬਰ ਤਿਆਰ ਰਹਿੰਦੇ ਨੇ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਕਿਤੇ ਨਾ ਕਿਤੇ ਲੋਕਾਂ ਦੇ ਜ਼ਿਹਨ ਦੇ ਵਿੱਚ ਟ੍ਰੈਫਿਕ ਮੁਲਾਜ਼ਮਾਂ ਦੇ ਪ੍ਰਤੀ ਡਰ ਹੁੰਦਾ ਕਿ ਇਹ ਟ੍ਰੈਫਿਕ ਮੁਲਾਜ਼ਮ ਅਸੀਂ ਲੰਘਾ ਦੇ ਤਾਂ ਜਿਹੜਾ ਚਲਾਨ ਕੱਟਣ ਤੱਕ ਸੀਮਿਤ ਹੁੰਦਾ ਟ੍ਰੈਫਿਕ ਮੁਲਾਜ਼ਮ। ਤੇ ਬਿਲਕੁਲ ਇਸ ਜਗ੍ਹਾ ਦੇ ਉੱਪਰ ਜਿਹੜੀ ਅਨੋਖੀ ਤਸਵੀਰ ਦੇਖਣ ਨੂੰ ਮਿਲੀ ਹੈ, ਜਿੱਥੇ ਆਮ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਹੈ, ਜਿੱਥੇ ਚਲਾਨ ਕੱਟੇ ਜਾਂਦੇ ਨੇ, ਉੱਥੇ ਹੀ ਜੇ ਗੱਲ ਕਰੀਏ ਤਾਂ ਆਮ ਲੋਕਾਂ ਦੀ ਜਿਹੜੀ ਰਾਖੀ ਵੀ ਕਿਤੇ ਨਾ ਕਿਤੇ ਉਹ ਕੀਤੀ ਜਾ ਰਹੀ। ਸੋ ਬਿਲਕੁਲ ਜਿਹੜੇ ਭਾਈ ਸਾਹਿਬ ਨਾਲ NRI ਵੀਰ, ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਕਿ ਮੇਰਾ ਲੱਖ ਰੁਪਏ ਦਾ ਇੱਕ ਮੋਬਾਈਲ ਸੀਗਾ ਤੇ ਜਿਸ ਦੇ ਵਿੱਚ ਜਿਹੜੇ ਕਾਫੀ ਜਿਹੜੇ ਕੀਮਤੀ ਜਿਹੜੇ ਜ਼ਰੂਰੀ ਦਸਤਾਵੇਜ਼ ਸੀਗੇ। ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੈ, ਉਹਨਾਂ ਨੂੰ ਵੀ ਜਿਹੜੀ ਅਪੀਲ ਕਰਾਂਗੇ, ਜਿਹੜੇ ਇਹੋ ਜਿਹੇ ਜਿਹੜੇ ਮੁਲਾਜ਼ਮ ਨੇ, ਭਾਵੇਂ ਟ੍ਰੈਫਿਕ ਮੁਲਾਜ਼ਮ ਨੇ, ਭਾਵੇਂ ਥਾਣੇ ਵਿੱਚ ਤੈਨਾਤ ਨੇ, ਜੋ ਲੋਕਾਂ ਦੀ ਸੇਵਾ ਦੇ ਵਿੱਚ ਇਸ ਤਰੀਕੇ ਨਾਲ ਹਾਜ਼ਰ ਰਹਿੰਦੇ ਆ, ਲੋਕਾਂ ਦੀ ਮਦਦ ਕਰਦੇ ਆ, ਬਿਲਕੁਲ ਉਹਨਾਂ ਵੱਲ ਵੀ ਜਿਹੜਾ ਧਿਆਨ ਦੇਣਾ ਚਾਹੀਦਾ। ਕੈਮਰਾ ਪਰਸਨ ਮੋਨੂ ਚਾਵਲਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।